ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚੈਨਲ ਦੇ ਉੱਤੇ। ਅੱਜ ਵੀਰੇ ਚੌਵੀ ਤਰੀਕ ਹੋ ਚੁੱਕੀ ਹੈ, ਚੌਵੀ ਅਗਸਤ, ਤੇ ਮੀਂਹ ਦੀਆਂ ਕਾਰਵਾਈਆਂ ਪੂਰੇ ਜੋਰਾਂ ਸ਼ੋਰਾਂ ਤੇ ਨੇ ਪੂਰੇ ਪੰਜਾਬ ਦੇ ਵਿੱਚ, ਤੇ ਰਾਤ ਦੇ ਅੱਠ ਵੱਜ ਕੇ ਪੈਂਤੀ ਮਿੰਟ ਹੋ ਚੁੱਕੇ ਨੇ, ਹੁਣ ਵੀ ਬਾਹਰ ਮੀਂਹ ਪਈ ਜਾਂਦਾ। ਤੇ ਮੈਂ ਵੀਡੀਓ ਰਿਕਾਰਡ ਕਰਨੀ ਜ਼ਰੂਰੀ ਸਮਝੀ, ਕਿਉਂਕਿ ਬਹੁਤ ਭਰਾਵਾਂ ਦੇ ਮੈਸੇਜ ਆਈ ਜਾਂਦੇ ਸੀ ਵੀ ਝੋਨਾ ਸਾਡਾ ਗੱਭੇ ਤੇ ਸੀ ਜੀ, ਹੁਣ ਅਸੀਂ ਸਪਰੇਅ ਕਰਨੀ ਸੀ, ਹੁਣ ਕਿਵੇਂ ਕਰੀਏ, ਕੀ ਹਿਸਾਬ ਕਿਤਾਬ ਕਰੀਏ। ਸਭ ਤੋਂ ਪਹਿਲਾਂ ਤਾਂ ਉਹ ਜਿੱਥੇ ਹੜ੍ਹ ਆ ਗਏ ਬਈ, ਉਹਨਾਂ ਲਈ ਪ੍ਰੇ ਕਰੋ ਸਾਰੇ ਜਿੰਨਾ ਹੋ ਸਕਦਾ। ਜਿਹੜੀ ਵੀ ਸੰਸਥਾ ਜਿਵੇਂ ਖਾਲਸਾ ਏਡ ਉੱਥੇ ਕੰਮ ਕਰ ਰਹੀ ਹੈ, ਉਹਨਾਂ ਨੂੰ ਫੰਡ ਦਿਓ ਵੱਧ ਤੋਂ ਵੱਧ ਚੜ੍ਹ ਕੇ, ਕਿਉਂਕਿ ਕਿਸਾਨ ਉਹ ਵੀ ਆਪਣੇ ਭਰਾ ਹੀ ਨੇ, ਠੀਕ ਹੈ। ਜਿੰਨੀ ਆਪਦੇ ਦਸਵੰਧ ਕੱਢਿਆ ਕਰੋ, ਪੈਸੇ ਚੋਂ ਪੈਸਾ ਕੱਢ ਕੇ ਹੈਲਪ ਕਰਿਆ ਕਰੋ। ਤੇ ਦੂਜੀ ਗੱਲ, ਜਿੱਥੇ ਔੜ ਲੱਗੀ ਹੋਈ ਸੀ, ਬਹੁਤ ਵਾਲੇ ਸਾਰੇ ਏਰੀਏ ਇਹੋ ਜਿਹੇ ਸੀ ਜਿੱਥੇ ਔੜ ਲੱਗੀ ਹੋਈ ਸੀ ਤੇ ਝੋਨੇ ਦੇ ਵਿੱਚ ਫੰਗਸ ਦੀ ਪ੍ਰੋਬਲਮ ਬਹੁਤ ਜ਼ਿਆਦਾ ਸੀ। ਕਈ ਭਰਾਵਾਂ ਦੇ ਹੁਣ ਤਿੰਨ ਚਾਰ ਦਿਨਾਂ ਦੇ ਲਗਾਤਾਰ ਸਪਰੇਹਾਂ ਕਰ ਰਹੇ ਸੀ ਵਧੀਆ ਵਧੀਆ ਕਿਸੇ ਕੰਪਨੀਆਂ ਦੀ, ਪਰ ਇੱਕ ਅੱਜ ਤੋਂ ਘੱਟੋ ਘੱਟ ਅੱਜ ਹੀ ਮੈਨੂੰ ਦਸ ਪੰਦਰਾਂ ਮੈਸੇਜ ਇਹੋ ਜਿਹੇ ਆਏ ਪਏ ਨੇ ਵੀ ਬਾਈ ਅੱਜ ਸਪਰੇਅ ਕਰੀ ਸੀ, ਉੱਤੋਂ ਦੋ ਤਿੰਨ ਘੰਟਿਆਂ ਬਾਅਦ ਮੀਂਹ ਪੈ ਗਿਆ ਤੇ ਹੁਣ ਉਹਦਾ ਅਸਰ ਹੋਊਗਾ ਜਾਂ ਨਹੀਂ ਹੋਊਗਾ, ਹੈ ਨਾ। ਇੱਥੇ ਇੱਕ ਗੱਲ ਦੱਸਦਾ ਮੈਂ, ਜਿਹੜਾ ਮੀਂਹ ਪਿਆ ਬਾਈ ਉਹ ਤੁਹਾਡੀ ਸਪਰੇਅ ਕੀਤੀ ਤੋਂ ਵੀ ਤਿੱਗਣਾ ਚੌਗਣਾ ਫਾਇਦਾ ਕਰਕੇ ਜਾਊ ਤੁਹਾਨੂੰ, ਨੁਕਸਾਨ ਕੋਈ ਨਹੀਂ ਉਹਦਾ। ਸ਼ੁਕਰ ਮਨਾਓ ਆਹ ਟਾਈਮ ਦੇ ਉੱਤੇ ਜਿਹੜਾ ਮੀਂਹ ਪੈ ਗਿਆ। ਸੁੰਡੀ ਦਾ ਹਮਲਾ ਮੱਸਿਆ ਤੋਂ ਬਾਅਦ ਹੋਣਾ ਸੀ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਵੀ ਕੱਲ੍ਹ ਮੱਸਿਆ ਸੀ, ਤੇਈ ਤਰੀਕ ਦੀ ਮੱਸਿਆ ਸੀ, ਤੇ ਇਦੋਂ ਬਾਅਦ ਹੁਣ ਭਮੱਕੜ ਆਮ ਦਿਖੂਗਾ ਤੇ ਲਗਭਗ ਹਫ਼ਤੇ ਤੱਕ ਉਹਨੇ ਆਂਡੇ ਦੇ ਦੇਣੇ ਸੀ। ਉਦੋਂ ਦੋ ਚਾਰ ਦਿਨਾਂ ਬਾਅਦ ਤੁਹਾਡੇ ਕੋਲੇ ਸੁੰਡੀ ਨਿਕਲ ਆਉਣੀ ਸੀ। ਜਿਵੇਂ ਮੈਂ ਹਮੇਸ਼ਾ ਕਹਿੰਦਾ ਹੁੰਦਾ ਵੀ ਬਾਈ ਸਪਰੇਅ ਆ ਜਿਹੜੀ ਉਹ ਤੁਸੀਂ ਅਗਲੇ ਮਹੀਨੇ ਦੀ ਪੰਜ ਤਰੀਕ ਨੂੰ ਜੇ ਕਰਦੇ ਤਾਂ ਬੈਟਰ ਸੀ, ਪਰ ਜੇ ਝੋਨਾ ਗੱਭੇ ਤੇ ਸੀ, ਗੋਭ ਤੇ ਸੀ, ਤੇ ਤੁਸੀਂ ਤੀਹ ਤਰੀਕ ਤੋਂ ਲੈ ਕੇ ਪੰਜ ਤਰੀਕ ਦੇ ਵਿੱਚ ਵਿੱਚ ਜਦੋਂ ਮਰਜ਼ੀ ਸਪਰੇਅ ਕਰ ਲੈਣੀ ਸੀ ਇੱਕ ਚੰਗੀ ਵਧੀਆ ਕੰਪਨੀ ਦੀ ਬਾਏ ਨੇਮ, ਕਿਉਂਕਿ ਹੁਣ ਤਾਂ ਸਾਰਾ ਸਿਰਫ ਦੋ ਤਿੰਨ ਸੌ ਦਾ ਫਰਕ ਪੈਣਾ ਕਿੱਲੇ ਮਗਰ, ਪਰ ਜੇ ਉਹੀ ਢੋਲੀ ਚੱਕ ਕੇ ਆਪਾਂ ਨੂੰ ਫਿਰ ਖੇਤ ਦੇ ਵਿੱਚ ਵੜਨਾ ਪੈ ਗਿਆ ਤਾਂ ਉਹ ਬਹੁਤ ਨੁਕਸਾਨ। ਮੈਂ ਇਹ ਗਲਤੀਆਂ ਕੀਤੀਆਂ ਹੋਈਆਂ ਨੇ ਪਹਿਲਾਂ, ਹਨਾ, ਕੰਪਨੀਆਂ ਨੂੰ ਪੈਸੇ ਬਹੁਤ ਵਟਾਏ ਹੋਏ ਨੇ ਜਿਹੜੀਆਂ ਲੋਕਲ ਕੰਪਨੀਆਂ ਨੇ। ਨੋ ਡਾਊਟ ਸਾਰੀਆਂ ਕੰਪਨੀਆਂ ਮਾੜੀਆਂ ਨਹੀਂ ਹੁੰਦੀਆਂ, ਕਈ ਕੰਪਨੀਆਂ ਦੇ ਕਈ ਪ੍ਰੋਡਕਟ ਬਹੁਤ ਚੰਗੇ ਵੀ ਨੇ, ਚਾਹੇ ਉਹ ਲੋਕਲ ਨੇ ਚਾਹੇ ਜਿਵੇਂ ਵੀ ਆ, ਪਰ ਬਹੁਤ ਆਲਮੋਸਟ ਪੰਜਾਹ ਕੰਪਨੀਆਂ ਇਹੋ ਜਿਹੀਆਂ ਹੋਣੀਆਂ ਜਿਹੜੀਆਂ ਧੜਾ ਧੜ ਵਿਕੀ ਜਾਂਦੀਆਂ ਨੇ, ਕਿਉਂਕਿ ਤੇ ਉਹਨਾਂ ਦੇ ਟਾਰਗੇਟ ਵੀ ਬਹੁਤ ਦਿੱਤੇ ਹੋਏ ਨੇ ਦੁਕਾਨਾਂ ਵਾਲਿਆਂ ਨੂੰ ਤੇ ਕਮਾਈ ਵੀ ਜ਼ਿਆਦੀ ਆ, ਹੈ ਨਾ। ਪਰ ਬਾਏ ਨੇਮ ਜੇ ਤੁਸੀਂ ਦਵਾਈ ਕਰੋਗੇ, ਕੋਈ ਵੀ ਕਰੋਗੇ, ਜਾਂ ਕਿਸੇ ਕੰਪਨੀ ਦੀ ਵਧੀਆ ਜਿਹਦਾ ਨਾਮ ਹੈ, ਇੰਡੀਅਨ ਦੀ ਕੰਪਨੀ ਵੀ ਹੈ, ਮਲਟੀਨੈਸ਼ਨਲ ਕੰਪਨੀ ਵੀ ਨਹੀਂ ਹੈਗੀ, ਉਹਦੀ ਦਵਾਈ ਕਰੋਗੇ ਤਾਂ ਤੁਹਾਨੂੰ ਬਾਏ ਨੇਮ ਨਾਲੋਂ ਥੋੜ੍ਹੀ ਜਿਹੀ ਸਸਤੀ ਪੈ ਜਾਊਗੀ, ਪਰ ਅਸਰ ਉਹਦਾ ਵੀ ਮਿਲੂਗਾ। ਪਰ ਜੇ ਤੁਸੀਂ ਜਮਾਂ ਹੀ ਲੋਕਲ ਕੰਪਨੀ ਦੀ ਦਵਾਈ ਕਰੋਗੇ, ਉਹਦੇ ਵਿੱਚ ਆਪਾਂ ਨੂੰ ਪਤਾ ਵੀ ਨਹੀਂ ਵੀ ਟੈਕਨੀਕਲ ਹੈਗਾ ਵੀ ਹੈ ਜਾਂ ਨਹੀਂ ਹੈਗੀਆਂ, ਜਿਹੜੀਆਂ ਲੁਧਿਆਣੇ ਇੱਥੇ ਪੰਚਕੂਲੇ ਦਵਾਈਆਂ ਬਣੀ ਜਾਂਦੀਆਂ ਨੇ, ਠੀਕ ਹੈ ਬਈ। ਤੇ ਪਾਰਟੀਕੂਲਰ ਨਾਂ ਨਹੀਂ ਲਊਂਗਾ ਮੈਂ, ਟਾਰਗੇਟ ਨਹੀਂ ਕਰੂੰਗਾ। ਤਾਂ ਵੀਡੀਓ ਅੱਜ ਦੀ ਵਿੱਚ ਆਪਾਂ ਕਰਾਂਗੇ ਇਦੋਂ ਬਾਅਦ ਕਿਹੜੀ ਸਪਰੇਅ ਕਰੀਏ। ਸਭ ਤੋਂ ਪਹਿਲਾਂ ਵਧਾਈਆਂ ਜਿੱਥੇ ਮੀਂਹ ਪੈ ਗਿਆ, ਸੁੰਡੀ ਦੀ ਸਪਰੇਅ ਹੁਣ ਕਰਨ ਤੋਂ ਕੋਈ ਫਾਇਦਾ ਨਹੀਂ, ਜਿੰਨੀ ਕੁ ਸੁੰਡੀ ਹੈਗੀ ਸੀ ਉਹ ਰੱਬ ਨੇ ਝਾੜ ਦੇਣੀ ਆ। ਹੁਣ ਹੁਣ ਆਪਾਂ ਧਿਆਨ ਦੇਣਾ ਫੰਗਸ ਤੇ ਤੇ ਤੇਲੇ ਤੇ। ਅੱਜ ਦੀ ਵੀਡੀਓ ਹੈਗੀ ਹੈ ਸਿਰਫ ਵੀਰੇ ਗੋਬ ਸਮੇਂ ਸਪਰੇਹਾਂ ਜਿਹੜੇ ਫੰਗੀਸਾਈਡ ਕਰਨੇ ਆ ਮੇਨ, ਉਹ ਕਿਹੜੇ ਕਿਹੜੇ ਨੇ। ਇੱਥੇ ਮੇਨ ਮੇਨ ਜਿਹੜੇ ਸਾਰੇ ਕਿਸਾਨ ਭਰਾਵਾਂ ਨੂੰ ਪਤਾ, ਉਹਨਾਂ ਬਾਰੇ ਆਪਾਂ ਜ਼ਿਕਰ ਕਰਾਂਗੇ। ਚੰਗੀਆਂ ਕੰਪਨੀਆਂ ਦੇ ਵੀ ਲੈ ਸਕਦੇ ਹੋ ਤੁਸੀਂ, ਬਾਈ ਨੇਮ ਵੀ ਲੈ ਸਕਦੇ ਹੋ, ਤੇ ਇਹਨਾਂ ਦੇ ਵਿੱਚ ਇੰਡੀਆ ਦੀਆਂ ਕੰਪਨੀਆਂ ਵੀ ਇਹੋ ਜਿਹੀਆਂ ਵਧੀਆ ਬਹੁਤ ਹੈਗੀਆਂ ਨੇ ਜਿਹੜੇ ਇਹ ਟੈਕਨੀਕਲ ਮਿਲ ਜਾਣੇ ਆ। ਤਾਂ ਟੈਕਨੀਕਲ ਯਾਦ ਰੱਖਿਆ ਕਰੋ, ਠੀਕ ਹੈ। ਆ ਜਿਵੇਂ ਸਾਰੇ ਨੇ, ਚੰਗੀ ਕੰਪਨੀ ਦੀ ਲੈ ਲਓਗੇ ਤਾਂ ਤੁਹਾਨੂੰ ਬਹੁਤ ਫਾਇਦਾ ਹੋਊਗਾ। ਸਪਰੇਅ ਵਧੀਆ ਕਰੋ ਬਾਈ ਨੇਮ। ਮੈਂ ਵਾਰੀ ਵਾਰੀ ਪਿੱਟਦਾ, ਵਾਰੀ ਵਾਰੀ ਇੱਕੋ ਗੱਲ ਕਹਿਣਾ ਹੁੰਨਾ ਵੀ ਚੰਗੀ ਕੰਪਨੀ ਦੀ ਦਵਾਈ ਕਰੋ। ਹੁਣ ਜਿਵੇਂ ਮੈਸੇਜ ਆਏ ਸੀ ਵੀ ਬਾਈ ਮੀਂਹ ਪੈ ਗਿਆ ਦੋ ਘੰਟਿਆਂ ਬਾਅਦ ਕੀ ਅਸਰ ਕਰੂਗੀ? ਜੇ ਇਹਨਾਂ ਚੋਂ ਕੋਈ ਵੀ ਤੁਸੀਂ ਬਾਈ ਨੇਮ ਦਵਾਈ ਕਰੀ ਹੋਵੇ ਤਾਂ ਆਪਣੇ ਕੋਲੇ ਤਿੰਨ ਚਾਰ ਘੰਟਿਆਂ ਬਾਅਦ ਜੇ ਮੀਂਹ ਪੈਂਦਾ ਤਾਂ ਉਹ ਅਸਰ ਕਰ ਜਾਂਦੀ ਆ। ਨਾਲ ਸਟਿੱਕਰ ਪਾ ਲਿਆ ਕਰੋ। ਸਟਿੱਕਰ ਦਾ ਕੀ ਬੈਨੀਫਿਟ ਆ? ਵੈਸੇ ਤਾਂ ਜਿਹੜੀਆਂ ਵਧੀਆ ਕੰਪਨੀਆਂ ਨੇ, ਬਾਇਰ ਹੋ ਗਈ, ਕੋਰਟੇਵਾ ਹੋ ਗਈ, ਯੂ ਪੀ ਐਲ ਹੋ ਗਈ, ਹਨਾ, ਇੰਡੋਫਿਲ ਹੋ ਗਈ, ਬਹੁਤ ਸਾਰੀਆਂ ਕੰਪਨੀਆਂ ਨੇ ਯਾਰ, ਪਾਰਟਿਕੂਲਰ ਮੈਂ ਨਾਂ ਨਹੀਂ ਲਊਂਗਾ, ਸਜੰਟਾ ਹੋ ਗਈ, ਹਨਾ। ਇਹ ਕਹਿੰਦੀਆਂ ਨੇ ਵੀ ਸਾਡੀ ਦਵਾਈ ਹੀ ਪੈਨੀਟ੍ਰੇਸ਼ਨ ਪਾਵਰ ਬਹੁਤ ਆ, ਬੂਟੇ ਦੇ ਵਿੱਚ ਲੰਘਣ ਦੀ ਸ਼ਕਤੀ ਇੰਨੀ ਕੁ ਆ ਕਿ ਸਾਨੂੰ ਸਟਿੱਕਰ ਸਟੱਕਰ ਦੀ ਲੋੜ ਨਹੀਂ ਹੈਗੀ। ਪਰ ਮੌਸਮ ਦੇ ਹਿਸਾਬ ਨਾਲ ਜੇ ਸਟਿੱਕਰ ਪਾ ਲੋਗੇ ਤਾਂ ਤੁਹਾਨੂੰ ਫਾਇਦਾ। ਸਟਿੱਕਰ ਨੇ ਕੀ ਕਰਨਾ, ਉਹ ਸਪਰੈਡ ਕਰ ਦੇਣਾ ਬੂਟੇ ਦੇ ਉੱਤੇ ਤੇ ਉਹ ਛੇਤੀ ਅੰਦਰ ਪੈਨੀਟ੍ਰੇਟ ਕਰਨ ਦੇ ਵਿੱਚ ਸਹਾਇਕ ਹੁੰਦੇ ਆ। ਤਾਂ ਬਹੁਤ ਭਰਾ ਕਹਿੰਦੇ ਵੀ ਸਟਿੱਕਰ ਵੀ ਪਾਇਆ ਸੀ, ਅਸਰ ਹੋ ਗਿਆ ਹੋਣਾ ਬਾਈ। ਇਹ ਹੁਣ ਬਾਈ ਤੁਹਾਡੀ ਦਵਾਈ ਤੇ ਆ। ਜੇ ਤਾਂ ਦਵਾਈ ਤੁਸੀਂ ਬਾਈ ਨੇਮ ਲਈ ਆ, ਫਿਰ ਤਾਂ ਜੇ ਦੋ ਤਿੰਨ ਘੰਟਿਆਂ ਬਾਅਦ ਵੀ ਮੀਂਹ ਪੈ ਜਾਂਦਾ ਤਾਂ ਤੁਹਾਡਾ ਅਸਰ ਹੋ ਗਿਆ। ਅਦਰਵਾਈਜ਼ ਮੀਂਹ ਨੇ ਤੁਹਾਡਾ ਦਵਾਈ ਤੋਂ ਤਿੱਗਣਾ ਚੌਗਣਾ ਫਾਇਦਾ ਕਰਤਾ, ਉੱਤੋਂ ਪੱਤੇ ਧੁੱਪ ਗਏ, ਫੰਗਸਾਂ ਧੁੱਪ ਗਈਆਂ, ਸਾਰਾ ਕੁਝ ਹੋ ਗਿਆ। ਪਰ ਹੁਣ ਅੱਗੇ ਹਿਊਮਿਡਿਟੀ ਵਧੂਗੀ ਤਾਂ ਜਿਹੜੀ ਦਵਾਈ ਤੁਸੀਂ ਕਰਨੀ ਆ ਗੱਭੇ ਤੇ, ਜਦੋਂ ਤੁਹਾਡਾ ਝੋਨਾ ਗੋਭ ਤੇ ਹੋਇਆ, ਬੂਟਿੰਗ ਸਟੇਜ ਤੇ ਹੋਇਆ, ਹੁਣ ਆਪਾਂ ਚੰਗੀ ਸਪਰੇਅ ਕਰਨੀ ਆ। ਇੱਕ ਚੰਗਾ ਫੰਗੀਸਾਈਡ ਬਾਰੇ ਸਪੈਸ਼ਲ ਵੀਡੀਓ ਆ, ਇਹਦੇ ਵਿੱਚ ਤੁਸੀਂ ਹੁਣ ਸੁੰਡੀ ਵਾਲੀ ਸਸਤੀ ਵੀ ਪਾ ਸਕਦੇ ਹੋ। ਕਿਉਂ ਮੈਂ ਸਸਤੀ ਕਿਹਾ? ਕਿਉਂਕਿ ਮੀਂਹ ਬਹੁਤ ਚੰਗਾ ਵਧੀਆ ਝੱਟ ਲੱਗੀ ਹੈ। ਜਿੱਥੇ ਮੀਂਹ ਦੀ ਝੱਟ ਨਹੀਂ ਚੰਗੀ ਲੱਗੀ, ਉਹ ਵਧੀਆ ਸੁੰਡੀ ਦੀ ਵੀ ਦਵਾਈ ਤੁਸੀਂ ਕਰ ਸਕਦੇ ਹੋ। ਉਹਦੀ ਵੀਡੀਓ ਆਪਾਂ ਅਲੱਗ ਤੋਂ ਨੈਕਸਟ ਵੀਡੀਓ ਪਾ ਦਾਂਗੇ, ਸੁੰਡੀ ਵਾਲੀ ਕਿਹੜੀ ਪਾਈਏ। ਤੇ ਇੱਕ ਐਨ ਪੀ ਕੇ ਭਰਾ ਪੁੱਛਦੇ ਆ ਵੀ ਕਿਹੜਾ ਕਰੀਏ। ਐਨ ਪੀ ਕੇ ਵੀ ਬਈ ਤਿੰਨ ਚਾਰ ਕੰਪਨੀਆਂ ਦਾ, ਇੱਥੇ ਮੈਂ ਪਾਰਟਿਕੂਲਰ ਨਾਂ ਲੈ ਲੂੰਗਾ, ਬਾਹਲੀਆਂ ਦਾ ਮੈਂ ਲੈਂਦਾ ਨਹੀਂ। ਅਰਾਈਜ਼ ਦਾ ਲੈ ਸਕਦੇ ਹੋ, ਐਰੀਜ਼ ਦਾ, ਪਤਾ ਨਹੀਂ ਅਰਾਈਜ਼ ਆ, ਹਨਾ। ਇੱਕ ਕੋਰੋਮੰਡਲ ਇੰਟਰਨੈਸ਼ਨਲ ਦੇ ਵੀ ਪ੍ਰੋਡਕਟ ਤੁਸੀਂ ਵਰਤ ਸਕਦੇ ਹੋ, ਆਈ ਸੀ ਐਲ ਦੇ ਵੀ ਵਰਤ ਸਕਦੇ ਹੋ, ਯਾਰਾ ਦੇ ਵੀ ਵਰਤ ਸਕਦੇ ਹੋ, ਹੋਰ ਵੀ ਬਹੁਤ ਭਾਰਤ ਦੀ ਕੰਪਨੀ ਵੀ ਹੈਗੀ ਇੱਕ, ਉਹ ਵੀ ਤੁਸੀਂ ਕਰ ਸਕਦੇ ਹੋ। ਹੋਰ ਬਹੁਤ ਕੰਪਨੀਆਂ ਨੇ, ਹਨਾ। ਇਹ ਚਾਰ ਪੰਜ ਕੰਪਨੀਆਂ ਦੇ ਜੇ ਪ੍ਰੋਡਕਟ ਵਰਤੋਗੇ ਤਾਂ ਤੁਹਾਨੂੰ ਰਿਜ਼ਲਟ ਆ ਜਿਹੜਾ ਬਹੁਤ ਵਧੀਆ ਮਿਲੂਗਾ। ਮੈਂ ਕਿਹੜੀ ਕਰ ਰਿਹਾ ਉਹ ਵੀ ਮੈਂ ਦੱਸੂਗਾ ਬਾਈ। ਤੇਰਾਂ ਜ਼ੀਰੋ ਪੰਤਾਲੀ ਮੈਂ ਲੈ ਕੇ ਆਇਆ ਕੋਰੋਮੰਡਲ ਇੰਟਰਨੈਸ਼ਨਲ ਦੀ, ਨਾਲ ਉਹਦੇ ਬੋਰੋਨ ਪਾ ਰਿਹਾ ਵੀਹ ਪਰਸੈਂਟ ਵਾਲਾ, ਠੀਕ ਹੈ। ਉਹਦੇ ਨਾਲ ਇੱਕ ਫੰਗੀਸਾਈਡ ਪਾਇਆ ਬਾਈ ਮੈਂ, ਠੀਕ ਹੈ। ਉਹਦੀ ਵੀਡੀਓ ਫੁੱਲ ਪਾਉਂਗਾ ਮੈਂ ਵੀ ਕਿਹੜਾ ਪਾਇਆ ਕਿਹੜਾ ਨਹੀਂ ਪਾਇਆ। ਸੁੰਡੀ ਵਾਲੀ ਮੈਂ ਹਜੇ ਕੋਈ ਦਵਾਈ ਨਹੀਂ ਕੀਤੀ, ਠੀਕ ਹੈ ਬਾਈ। ਕਰੂੰਗਾ ਜੇ ਲੋੜ ਪਈ ਬਾਸਮਤੀ ਦੇ ਉੱਤੇ ਕਰੂੰਗਾ, ਠੀਕ ਹੈ, ਜਾਂ ਝੋਨਾ ਜਿਹੜਾ ਬਾਹਲਾ ਫੱਬਿਆ ਹੋਇਆ ਉਹਦੇ ਉੱਤੇ ਕਰੂੰਗਾ, ਪਰ ਉਹਦੀ ਵੀ ਵੀਡੀਓ ਤੁਹਾਨੂੰ ਮੈਂ ਪਾਉਂਗਾ ਵੀ ਮੈਂ ਕਿਹੜੀ ਕਰ ਰਿਹਾ, ਠੀਕ ਹੈ। ਤਾਂ ਆਜੋ ਵੀਰੇ ਗੋਬ ਸਮੇਂ ਸਪਰੇਹਾਂ। ਸੌਰੀ ਬਾਈ ਥੋੜਾ ਜਿਹਾ ਲੰਮਾ ਖਿੱਚਿਆ ਗਿਆ, ਪਰ ਮੈਂ ਕੋਸ਼ਿਸ਼ ਕਰਦਾ ਹੁੰਦਾ ਵੀ ਜਿੰਨੀ ਕੁ ਇਨਫੋਰਮੇਸ਼ਨ ਸਾਂਝੀ ਕਰਾਂ ਤੁਹਾਡੇ ਨਾਲ ਓਨਾ ਤੁਹਾਨੂੰ ਫਾਇਦਾ ਹੋਵੇ। ਤੇ ਤੁਸੀਂ ਚਾਹੇ ਮੇਰੀ ਵੀਡੀਓ ਸਪੀਡ ਨੂੰ ਵਧਾ ਕੇ ਸੁਣ ਲਿਆ ਕਰੋ, ਪਰ ਸੁਣ ਲਿਆ ਕਰੋ ਤੇ ਆਪਦਾ ਕਮੈਂਟ ਜ਼ਰੂਰ ਕਰਿਆ ਕਰੋ ਕਿਵੇਂ ਦੀ ਤੁਹਾਨੂੰ ਵੀਡੀਓ ਲੱਗਦੀ ਹੈ ਤੇ ਕਿੱਥੋਂ ਤੁਸੀਂ ਗੱਲ ਕਰ ਰਹੇ ਹੋ, ਠੀਕ ਹੈ। ਸਭ ਤੋਂ ਪਹਿਲਾਂ ਆ ਗਿਆ ਬਈ ਪਲਸਰ, ਠੀਕ ਹੈ, ਆਈ ਇੰਟਰਨੈਸ਼ਨਲ ਟਰੈਕਟਰ ਬ੍ਰਾਂਡ ਵਾਲੀ ਹੈ ਜਿਹੜੀ ਆਪਣੇ ਕੋਲੇ, ਇਨਸੈਕਟੀਸਾਈਡ ਇੰਟਰਨੈਸ਼ਨਲ ਲਿਮਟਿਡ ਕੰਪਨੀ ਇਹਦੀ ਆਉਂਦੀ ਆ ਬਾਈ। ਇਹਦੀ ਤੁਸੀਂ ਪਲਸਰ ਡੇਢ ਸੌ ਐਮ ਐਲ ਕਰ ਸਕਦੇ ਹੋ, ਪਰ ਹੁਣ ਇਹਦਾ ਟਾਈਮ ਹੈ ਜਿਹੜਾ ਲੰਘ ਚੁੱਕਿਆ। ਜੇ ਤੁਹਾਡੇ ਝੋਨੇ ਦੇ ਵਿੱਚ ਕੋਈ ਫੰਗਸ ਨਹੀਂ ਹੈਗੀ ਹਜੇ ਤੱਕ, ਕੋਈ ਸੀਥ ਨਹੀਂ, ਕੋਈ ਕੁਛ ਨਹੀਂ, ਤਾਂ ਤੁਸੀਂ ਇਹ ਵਰਤੋ, ਅਦਰਵਾਈਜ਼ ਇਹਦਾ ਸਮਾਂ ਲੰਘ ਗਿਆ ਹੁਣ ਗੋਹ ਵਾਲਾ, ਠੀਕ ਹੈ। ਕਰ ਸਕਦੇ ਹੋ, ਪਰ ਜਿੱਥੇ ਤੁਹਾਡੇ ਕੋਲੇ ਬਿਲਕੁਲ ਹੀ ਨਹੀਂ ਪ੍ਰੋਬਲਮ ਉੱਥੇ ਤੁਸੀਂ ਪਾ ਲਿਓ। ਪਰ ਆਲਮੋਸਟ ਨੱਬੇ ਪਰਸੈਂਟ ਝੋਨੇ ਇਹੋ ਜਿਹੇ ਨੇ, ਕਿਉਂਕਿ ਫੰਗਸ ਉਦੋਂ ਆਉਂਦੀ ਹੈ ਜਦੋਂ ਆਪਾਂ ਯੂਰੀਆ ਜ਼ਿਆਦਾ ਪੈ ਜੇ, ਧੱਕੇ ਨਾਲ ਪਾਣੀ ਜ਼ਿਆਦਾ ਲੱਗਦੇ ਰਹਿਣ, ਨੇਚਰ ਦੇ ਵਿੱਚ ਹਿਊਮਿਡਿਟੀ ਹੋਵੇ, ਹਿਊਮਸ ਹੋਵੇ, ਹਨਾ, ਭੜਾਸ ਜੀ ਜ਼ਿਆਦਾ ਹੋਵੇ, ਤੇ ਆਲਮੋਸਟ ਸੱਤਰ ਅੱਸੀ ਪਰਸੈਂਟ ਝੋਨੇ ਦੇ ਵਿੱਚ ਬੀ ਐਲ ਬੀ ਵੀ ਹੈਗਾ, ਬਲਾਸਟ ਵੀ ਹੈਗਾ, ਬੈਕਟੀਰੀਅਲ ਵੀ ਹੈਗੀ ਆ, ਫੰਗਸ ਵੀ ਹੈਗੀ ਆ, ਠੀਕ ਹੈ। ਤਾਂ ਉਸ ਤੋਂ ਬਾਅਦ ਆ ਗਈ ਜੀ ਕਸਟੋਡੀਆ, ਜਿਹੜੀ ਕਿ ਬਹੁਤ ਮਸ਼ਹੂਰ ਆ ਅਡਾਮਾ ਦੀ। ਢਾਈ ਸੌ ਐਮ ਐਲ ਦੀ ਡੋਜ਼ ਆ ਬਾਈ ਇੱਕ ਕਿੱਲੇ ਦੀ, ਤੇ ਇਹ ਸਸਤੀ ਮਿਲ ਜੂਗੀ ਤੁਹਾਨੂੰ। ਹੋਰ ਬਹੁਤ ਕੰਪਨੀਆਂ ਨੇ, ਮਹਿੰਦਰਾ ਦੀ ਲੈ ਲਿਓ, ਧਾਨੁਕਾ ਦੀ ਲੈ ਲਿਓ, ਹਨਾ, ਇਨਸੈਕਟੀਸਾਈਡ ਦੀ ਲੈ ਲਿਓ, ਬਹੁਤ ਕੰਪਨੀਆਂ ਨੇ ਬਾਈ, ਜਿਹਦੀ ਮਰਜ਼ੀ ਲੈ ਲਿਓ, ਠੀਕ ਹੈ। ਇਹ ਤੁਸੀਂ ਕਰ ਸਕਦੇ ਹੋ। ਇੱਕ ਇਹਦੇ ਤੋਂ ਹੋਰ ਆ ਗਿਆ, ਇਹਦੇ ਵਿੱਚ ਅਜੂਕੀ ਆਇਆ ਇੱਕ ਇਹਨਾਂ ਦਾ, ਟਰੈਕਟਰ ਬ੍ਰਾਂਡ ਵਾਲਿਆਂ ਦਾ, ਠੀਕ ਹੈ। ਉਹਦੇ 'ਚ I think so ਕਾਸੂਮਾਈਸਨ ਆ ਜਾਂ ਵੈਲਡਾਮਾਈਸਨ ਆ, ਇਹ ਵੀ ਚੰਗਾ ਫੰਗੀਸਾਈਡ ਆ, ਇਹ ਵੀ ਤੁਸੀਂ ਕਰ ਸਕਦੇ ਹੋ। ਉਸ ਤੋਂ ਬਾਅਦ ਕਸਟੋਡੀਆ ਦੇ ਵਿੱਚ ਟੈਕਨੀਕਲ ਹੈਗਾ ਵੀਰੇ ਅਜੋਕਸੀ ਸਟ੍ਰੋਬਿਨ। ਜਿੱਥੇ ਵੀ ਸਟ੍ਰੋਬਿਨ ਫੰਗੀਸਾਈਡ ਹੋਇਆ, ਇਹ ਮਹਿੰਗਾ ਤੇ ਸਭ ਤੋਂ ਵਧੀਆ ਟੈਕਨੀਕਲ ਆ, ਇਹ ਤੁਸੀਂ ਕਰ ਲਿਆ ਕਰੋ। ਟੈਬੂਕੋਨਾਜ਼ੋਲ ਅਠਾਰਾਂ ਪੁਆਇੰਟ ਤਿੰਨ ਪਰਸੈਂਟ ਆ, ਸਸਤਾ ਵੀ ਆ ਵੀਰੇ, ਬਾਰਾਂ ਸੌ ਤੋਂ ਸ਼ੁਰੂ ਹੋ ਜਾਂਦਾ ਲੋਕਲ ਕੰਪਨੀਆਂ ਦਾ, ਪੈਂਤੀ ਸੌ ਤੋਂ ਥੱਲੇ ਤਿੰਨ ਹਜ਼ਾਰ ਤੱਕ ਇਹ ਖਤਮ ਹੋ ਜਾਂਦਾ ਲੀਟਰ, ਚੰਗੀ ਤੋਂ ਲੈ ਕੇ ਮਾੜੀ ਕੰਪਨੀ ਦੀ। ਇਹ ਤੁਸੀਂ ਦਵਾਈ ਵਰਤ ਸਕਦੇ ਹੋ ਆਮ ਝੋਨੇ ਦੇ ਉੱਤੇ, ਠੀਕ ਹੈ, ਚਾਹੇ ਪੀ ਆਰ ਆ, ਚਾਹੇ ਸੀ ਆਰ ਆ, ਚਾਹੇ ਹਾਈਬ੍ਰਿਡ ਆ, ਸਸਤੇ ਦਾ ਸਸਤਾ, ਵਧੀਆ ਦਾ ਵਧੀਆ। ਉਸ ਤੋਂ ਬਾਅਦ ਆ ਗਿਆ ਐਮੀਸਟਾਰ ਟੋਪ। ਇਹਦੇ ਨਾਲੋਂ ਜੇ ਇੱਕ ਸਟੈਪ ਉੱਚਾ ਜਾਣਾ, ਦੋ ਸੌ ਐਮ ਐਲ ਦੀ ਡੋਜ਼ ਆ, ਲਗਭਗ ਇਹਦੇ ਤੋਂ ਸੌ ਡੇਢ ਸੌ ਰੁਪਿਆ ਮਹਿੰਗਾ ਪਊਗਾ ਕਿੱਲੇ ਮਗਰ, ਹੋਰ ਬਾਹਲਾ ਫਰਕ ਨਹੀਂ ਹੈਗਾ। ਜੇ ਬਾਈ ਨੇਮ ਲਓਗੇ ਤਾਂ ਤਿੰਨ ਹਜ਼ਾਰ ਤੋਂ ਉੱਤੇ ਮਿਲੂਗਾ ਤੁਹਾਨੂੰ, ਚਾਰ ਹਜ਼ਾਰ ਤੋਂ ਥੱਲੇ ਵਿੱਚ ਵਿੱਚ ਮਿਲੂਗਾ। ਜੇ ਹੋਰ ਕੰਪਨੀਆਂ ਦੇ ਲੈਣੇ ਆ ਤਾਂ ਇਹ ਲਗਭਗ ਅਠਾਰਾਂ ਸੌ ਤੋਂ ਸ਼ੁਰੂ ਹੋ ਜਾਂਦੇ ਆ ਵੀਰੇ, ਲਾਸਟ ਉਹੀ ਪੈਂਤੀ ਸੌ ਤੇ ਆ ਕੇ ਖਤਮ ਹੋ ਜਾਂਦਾ, ਠੀਕ ਹੈ ਬਈ। ਐਮੀਸਟਾਰ ਟੌਪ, ਇਹਦੇ ਵੀ ਚੰਗੇ ਰਿਜ਼ਲਟ ਨੇ ਤੇ ਇਹ ਵੀ ਤੁਸੀਂ ਵਰਤ ਸਕਦੇ ਹੋ। ਉਸ ਤੋਂ ਬਾਅਦ ਨਟੀਵੋ, ਇਹ ਬਹੁਤ ਵਧੀਆ ਪ੍ਰੋਡਕਟ ਆ ਬਾਈ ਇਹ ਇਹ ਮੈਂ ਇਹਦੀ ਫੁੱਲ ਵੀਡੀਓ ਵੀ ਪਾਉਂਗਾ ਤੇ ਖੁਦ ਵਰਤ ਵੀ ਰਿਹਾ ਮੈਂ, ਠੀਕ ਹੈ। ਨਟੀਵੋ ਅੱਸੀ ਗ੍ਰਾਮ ਇਹਦੀ ਡੋਜ਼ ਆ ਵੀਰੇ ਕਿੱਲੇ ਦੀ। ਪਰ ਇੱਥੇ ਮੈਂ ਦੱਸਦਾ ਬਾਈ, ਫੰਗੀਸਾਈਡ ਦੀ ਜਿੰਨੀ ਡੋਜ਼ ਰਿਕਮੈਂਡ ਕੀਤੀ ਹੋਈ ਹੈ ਯੂਨੀਵਰਸਿਟੀ ਤੋਂ, ਉਦੋਂ ਜੇ ਤੁਸੀਂ ਦਸ ਵੀਹ ਗ੍ਰਾਮ ਵੱਧ ਪਾ ਲੋਗੇ ਤਾਂ ਤੁਹਾਨੂੰ ਫਾਇਦਾ ਜ਼ਿਆਦਾ ਦੇਖਣ ਨੂੰ ਮਿਲੂਗਾ। ਮੈਂ ਲਗਭਗ ਇਹ ਨਟੀਵੋ ਦੀ ਮੇਰੇ ਫੰਗਸ ਥੋੜ੍ਹੀ ਜਿਹੀ ਜ਼ਿਆਦਾ, ਯੂਰੀਆ ਜ਼ਿਆਦਾ ਪੈ ਗਈ, ਇੱਕ ਦੋ ਸੌ ਬਾਰਾਂ ਖੇਤ ਆ, ਪਾਣੀ ਮਾੜੇ ਆ, ਉੱਥੇ ਧੱਕੇ ਨਾਲ ਯੂਰੀਆ ਜ਼ਿਆਦਾ ਪੈ ਗਈ, ਉਦੋਂ ਝੋਨਾ ਲੱਗ ਫੱਬਿਆ ਨਹੀਂ। ਹਾਲਾਂਕਿ ਮੈਂ ਦੋ ਗੱਟਿਆਂ ਤੋਂ ਥੱਲੇ ਥੱਲੇ ਰੱਖਿਆ ਜਿਹੜਾ ਹਾਈਬ੍ਰਿਡ ਝੋਨਾ ਲਾਇਆ, ਤੇ ਸੀ ਆਰ ਦੋ ਸੌ ਬਾਰਾਂ ਸੁਪਰ ਦੋ ਸੌ ਬਾਰਾਂ ਉਹਦੇ ਵਿੱਚ ਤਿੰਨ ਸਾਢੇ ਤਿੰਨ ਗੱਟਿਆਂ ਦੇ ਹਿਸਾਬ ਨਾਲ ਪੈ ਗਈ, ਤਾਂ ਉੱਥੇ ਫੰਗਸ ਜੀ ਹੈਗੀ ਆ ਪ੍ਰੋਬਲਮ। ਉੱਥੇ ਪਹਿਲਾਂ ਪਲਸਰ ਕਰਤਾ ਸੀ ਮੈਂ, ਇੱਕ ਤੜਕੇ ਵਾਲੀ ਸਪਰੇਅ ਦੇ ਨਾਲ। ਹੁਣ ਜਿਹੜੀ ਦੂਜੀ ਸਪਰੇਅ ਆ ਉਹ ਨਟੀਵੋ ਦੀ ਕਰ ਰਿਹਾ ਬਾਈ। ਨਟੀਵੋ ਦੇ ਵਿੱਚ ਐਨ ਪੀ ਕੇ ਪਾ ਰਿਹਾ ਮੈਂ ਤੇਰਾਂ ਜ਼ੀਰੋ ਪੰਤਾਲੀ ਤੇ ਨਾਲ ਉਹਦੇ ਬੋਰਨ ਪਾ ਰਿਹਾ ਵੀਹ ਪਰਸੈਂਟ। ਜੇ ਡੋਜ਼ ਦੀ ਗੱਲ ਕਰਾਂ ਬਾਈ ਨਟੀਵੋ ਦੀ, ਮੈਂ ਇੱਕ ਸੌ ਪੈਂਤੀ ਗ੍ਰਾਮ ਪਾਈ ਹੈ ਕਿੱਲੇ ਦੀ, ਠੀਕ ਹੈ। ਨੋ ਡਾਊਟ ਜ਼ਿਆਦੀ ਆ, ਪਰ ਇਹਨਾਂ ਦੇ ਲੀਫਲੈਟ ਦੇ ਉੱਤੇ ਵੀ ਹੈਗਾ ਵੀ ਇੰਨੀ ਕੁ ਡੋਜ਼ ਤੁਸੀਂ ਰੱਖੋਗੇ ਸਾਰੀਆਂ ਬਲਾਸਟਾਂ ਦੇ ਲਈ। ਜਿਹੜੀ ਅੱਸੀ ਗ੍ਰਾਮ ਹੈ ਇਕੱਲੀ ਸੀਥ ਬਲਾਈਟ ਦੇ ਲਈ ਆ, ਇੱਕ ਫੰਗਸ ਨੂੰ ਕੰਟਰੋਲ ਕਰਨ ਦੇ ਲਈ ਆ, ਤੇ ਇਹ ਗੱਲਾਂ ਧਿਆਨ 'ਚ ਰੱਖਿਆ ਕਰੋ, ਠੀਕ ਹੈ। ਉਸ ਤੋਂ ਬਾਅਦ ਟੈਬੂਕੋਨਾਜ਼ੋਲ ਪੰਜਾਹ ਪਰਸੈਂਟ ਤੇ ਟਰਾਈਫਲੋਕਸੀਸਟ੍ਰੋਬਿਨ ਪੱਚੀ ਪਰਸੈਂਟ ਇਹਦੇ ਵਿੱਚ ਡਬਲਿਊ ਜੀ ਆ। ਮੈਨੂੰ ਲੱਗਦਾ ਇਹ ਇਕਲੌਤੀ ਦਵਾਈ ਹੋਊਗੀ ਜਿਹਦੇ ਵਿੱਚ ਪਚੱਤਰ ਪਰਸੈਂਟ ਟੈਕਨੀਕਲ ਆ, ਪਚੱਤਰ ਪਰਸੈਂਟ, ਪੰਜਾਹ ਪਲੱਸ ਪੱਚੀ, ਹਨਾ। ਨਹੀਂ ਤੁਸੀਂ ਸਾਰੇ ਦੇਖ ਲਓ ਵੀ ਜਿੰਨੀਆਂ ਲਿਖੀਆਂ ਨੇ ਸਾਰਿਆਂ ਦੇ ਵਿੱਚ ਘੱਟ ਘੱਟ ਟੈਕਨੀਕਲ ਆ। ਉਸ ਤੋਂ ਬਾਅਦ ਆ ਗਈ ਜੀ ਇੰਡੋਫਿਲ ਦੀ ਜ਼ੈਡ, ਠੀਕ ਹੈ, ਇਹਦੇ ਵਿੱਚ ਵੀ ਪਚੱਤਰ ਆ, ਪਰ ਇਹ ਇਕੱਲਾ ਟੈਕਨੀਕਲ ਆ ਜਨੇਬ, ਇਹ ਦੋਨਾਂ ਦੇ ਕੰਬੀਨੇਸ਼ਨ ਦੇ ਨਾਲ ਪਚੱਤਰ ਆਪਣੇ ਕੋਲੇ ਆ। ਇਹ ਵੀ ਵਧੀਆ, ਜੇ ਝੋਨਾ ਤੁਹਾਡੇ ਕੋਲੇ ਹਰਾ ਜਿਹਾ ਰੱਖਣਾ, ਇਹ ਵੀ ਕਾਫੀ ਫੰਗਸਾਂ ਨੂੰ ਕੰਟਰੋਲ ਕਰ ਦੂਗੀ। ਸੀਥ ਬਲਾਈਟ ਨੂੰ ਵੀ, ਝੁਲਸ ਰੋਗ ਤੋਂ ਵੀ ਆ, ਇਹ ਵੀ ਦਵਾਈ ਤੁਸੀਂ ਵਰਤ ਸਕਦੇ ਹੋ, ਇਹਨੂੰ ਵੀ ਇਗਨੋਰ ਨਹੀਂ ਕੀਤਾ ਜਾ ਸਕਦਾ। ਉਸ ਤੋਂ ਬਾਅਦ ਗਲੀਲੀਓ ਵੀ ਕੋਰਟੇਵਾ ਦੀ ਹੈਗੀ ਆ ਬਾਈ, ਇਹ ਤਾਂ ਸਿਰਾ ਪਿਛਲੇ ਕਈ ਸਾਲਾਂ ਤੋਂ ਇਹ ਵੀ ਰਾਜ ਕਰ ਰਹੀ ਆ। ਚਾਰ ਸੌ ਐਮ ਐਲ ਦੀ ਡੋਜ਼ ਆ, ਇਹ ਡੋਡੀ ਤੇ ਵੀ ਕੰਮ ਕਰਦੀ ਆ, ਹਲਦੀ ਰੋਗ ਤੇ ਵੀ ਕੰਮ ਕਰੂ, ਨੈਕ ਬਲਾਸਟ ਤੇ ਵੀ ਕੰਮ ਕਰੂ। ਇੱਕ ਹੋਰ ਨੈਕ ਬਲਾਸਟ ਜਾਂ ਆਪਣੇ ਕੋਲੇ ਹਲਦੀ ਰੋਗ ਆ, ਉਹ ਆਪਾਂ ਪਹਿਲਾਂ ਦਵਾਈ ਕਰਨੀ ਆ ਗੋਭ ਤੇ। ਜੇ ਆ ਜੇ ਉਸ ਤੋਂ ਬਾਅਦ ਜਦੋਂ ਤੁਸੀਂ ਕਾਪਰ ਕੂਪਰ ਦੀ ਸਪਰੇਅ ਕਰਦੇ ਹੋ, ਕੋਸਾਈਡ ਦੀ ਸਪਰੇਅ ਕਰਦੇ ਹੋ, ਓਨਾ ਫਾਇਦੇਮੰਦ ਨਹੀਂ ਹੁੰਦਾ। ਜੇ ਤੁਸੀਂ ਉਹੀ ਪਹਿਲਾਂ ਕਰ ਦੋ। ਕੋਸਾਈਡ ਆ ਜਿਹੜਾ ਇਹ ਇਕੱਲਾ ਕਰਨਾ, ਇਹ ਕਿਸੇ ਹੋਰ ਫੰਗੀਸਾਈਡ ਦੇ ਨਾਲ ਮਿਕਸ ਨਹੀਂ ਕਰ ਸਕਦੇ। ਆਹ ਫੰਗੀਸਾਈਡਾਂ ਦੇ ਵਿੱਚ ਜੇ ਤੁਸੀਂ ਬੀ ਐਲ ਬੀ ਤੋਂ ਬੈਕਟੀਰੀਅਲ ਲੀਫ ਬਰਾਈਟ ਉੱਤੋਂ ਦਵਾਈ ਪਾਉਣੀ ਆ ਤਾਂ ਆਹ ਵਾਲੀਆਂ ਪੁੜੀਆਂ ਪਾ ਲਿਓ, ਛੇ ਗ੍ਰਾਮ ਦੀ ਜਿਹੜੀ ਸਟ੍ਰੈਪਟੋਮਾਈਸਿਨ ਸਲਫੇਟ ਹੁੰਦਾ ਇਹਦੇ 'ਚ ਤੇ ਟੈਟਰਾਸਾਈਕਲਿਨ ਹਾਈਡਰੋਕਲੋਰਾਈਡ ਹੁੰਦਾ। ਦੋ ਤੋਂ ਲੈ ਕੇ ਪੰਜ ਪੁੜੀਆਂ ਤੁਸੀਂ ਪਾ ਸਕਦੇ ਹੋ ਝੋਨੇ ਦੇ ਵਿੱਚ ਇੱਕ ਕਿੱਲੇ ਦੇ ਹਿਸਾਬ ਦੇ ਨਾਲ। ਛੇ ਗ੍ਰਾਮ ਦੀ ਇੱਕ ਪੁੜੀ ਹੁੰਦੀ ਹੈ ਆਪਦੀ ਬਿਮਾਰੀ ਦੇ ਹਿਸਾਬ ਦੇ ਨਾਲ। ਤੇ ਹਮੇਸ਼ਾ ਫੰਗੀਸਾਈਡ ਜੋ ਵੀ ਕਰਨਾ ਆਪਾਂ, ਉਹ ਪਾਣੀ ਡੇਢ ਸੌ ਲੀਟਰ ਲਾਉਣਾ ਹੀ ਲਾਉਣਾ, ਇੱਕ ਸੌ ਪੱਚੀ ਲੀਟਰ ਤੋਂ ਤਾਂ ਘੱਟ ਜਮਾਂ ਹੀ ਨਹੀਂ ਲਾਉਣਾ ਯਾਰ। ਇਦੋਂ ਡੇਢ ਸੌ ਲੀਟਰ ਤੋਂ ਜੇ ਵਧਾਈ ਚੱਲੋਗੇ ਓਨਾ ਤੁਹਾਡਾ ਸੋਨੇ ਤੇ ਸੁਹਾਗਾ ਬਣੀ ਜਾਊਗਾ। ਇੱਕ ਚੀਜ਼ ਹੋਰ ਧਿਆਨ 'ਚ ਰੱਖਿਓ, ਜਿਹੜਾ ਵੀ ਫੰਗੀਸਾਈਡ ਜਾਂ ਐਨ ਪੀ ਕੇ ਕਰਨਾ ਤੁਸੀਂ ਉਹ ਠੀਕ ਹੈ, ਖਾਸ ਕਰਕੇ ਐਨ ਪੀ ਕੇ, ਫੰਗੀਸਾਈਡ ਤਾਂ ਫਿਰ ਵੀ ਚਲੋ ਬਚਾਅ ਹੋ ਜੂ, ਉਹ ਪੰਪ ਵਾਲੀ ਢੋਲੀ ਨਾਲ ਨਹੀਂ ਕਰਾਉਣਾ, ਜਿਹੜੀ ਪੈਟਰੋਲ ਵਾਲੀਆਂ ਹੁਣ ਚੱਲੀਆਂ ਰਿਵਾਜ ਚੱਲਿਆ, ਉਹਦੇ ਨਾਲ ਨਹੀਂ ਕਰਾਉਣਾ ਐਨ ਪੀ ਕੇ। ਐਨ ਪੀ ਕੇ ਆਪਾਂ ਜਾਂ ਤਾਂ ਟਰੈਕਟਰ ਵਾਲਾ ਮੋਟਾ ਫੁਹਾਰਾ ਕਰਕੇ ਉਹਦੇ ਨਾਲ ਕਰ ਸਕਦੇ ਹੋ, ਜਾਂ ਬੈਟਰੀ ਵਾਲੀ ਢੋਲੀ ਨਾਲ, ਜਾਂ ਹੈਂਡ ਪੰਪ ਨਾਲ। ਪਾਣੀ ਆ ਜਿਹੜਾ ਡੇਢ ਸੌ ਲੀਟਰ, ਉਹਦੇ 'ਚ ਵੀ ਵੱਧ ਲਾਉਣਾ, ਇੱਕ ਸੌ ਪੱਚੀ ਲੀਟਰ ਤੋਂ ਘੱਟ ਤਾਂ ਜਮਾਂ ਵੀ ਨਹੀਂ ਲਾਉਣਾ। ਤੇਰਾਂ ਜ਼ੀਰੋ ਪੰਤਾਲੀ ਤੁਸੀਂ ਗੋਭ ਤੇ ਕਰੋਗੇ ਤਾਂ ਤੁਹਾਨੂੰ ਬੈਟਰ ਰਿਜ਼ਲਟ ਮਿਲਣਗੇ ਜਦੋਂ ਬੂਟਿੰਗ ਸਟੇਜ ਹੁੰਦੀ ਆ, ਹਨਾ। ਗਲੀਲੀਓ ਵੇ ਕੋਰਟੇਵਾ ਦਾ ਹੈਗਾ, ਚਾਰ ਸੌ ਐਮ ਐਲ ਦੀ ਬਈ ਡੋਜ਼ ਆਹ ਟੈਕਨੀਕਲ ਆ, ਠੀਕ ਹੈ, ਪ੍ਰੋਪੀਕੋਨਾਜ਼ੋਲ ਵੀ ਆ ਤੇ ਪਿਕੋ ਸਟ੍ਰੋਬਿਨ ਗਰੁੱਪ ਵੀ ਹੈਗਾ ਸੱਤ ਪੁਆਇੰਟ ਜ਼ੀਰੋ ਪੰਜ ਪਰਸੈਂਟ। ਰਿਫਲੈਕਟ ਟੌਪ ਸਜੰਟਾ ਦੀ, ਇਹ ਵੀ ਅੱਜ ਕੱਲ੍ਹ ਬਹੁਤ ਚਰਚਾ ਦੇ ਵਿੱਚ ਆ, ਸੁੰਡੀ ਵਾਲੀ ਜਿਵੇਂ ਇਹਨਾਂ ਦੀ ਐਨ ਸੀ ਪੀ ਓ ਆ, ਉਹ ਵੀ ਮੈਂ ਵਰਤੀ ਆ ਬਾਈ। ਇੱਕ ਸੌ ਸੱਠ ਐਮ ਐਲ ਦੀ ਡੋਜ਼ ਆ, ਗਿਆਰਾਂ ਪੁਆਇੰਟ ਪੰਜ ਤੇ ਗਿਆਰਾਂ ਪੁਆਇੰਟ ਪੰਜ ਦੋਨੇ ਸੇਮ, ਡਾਈਫਨਕੋਨਾਜ਼ੋਲ ਜਿਹੜਾ ਆਪਣੇ ਕੋਲ ਐਮੀਸਟਾਰ ਦੇ ਵਿੱਚ ਸੀਗਾ, ਤੇ ਆਈਸੋਪਾਇਰਾਜ਼ਾਮ, ਇਹ ਨਵਾਂ ਟੈਕਨੀਕਲ ਆ, ਇਹਦੇ ਵੀ ਚੰਗੇ ਰਿਜ਼ਲਟ ਦੱਸ ਰਹੇ ਨੇ ਰਿਫਲੈਕਟ ਟੌਪ ਦੇ। ਯੂਕੀ ਬਾਰੇ ਤੁਹਾਨੂੰ ਦੱਸਤਾ ਮੈਂ, ਇਹਦੇ ਉੱਤੇ ਫੋਟੋ ਲਾ ਦੂੰਗਾ, ਜਿਹੜਾ ਟੈਕਨੀਕਲ ਹੋਇਆ ਉਹ ਵੀ ਲਾ ਦੂੰਗਾ। ਤੇ ਫੰਗੀਸਾਈਡ ਨੇ ਬਾਈ, ਪੁੜੀਆਂ ਬਾਰੇ ਤੁਹਾਨੂੰ ਦੱਸਤਾ, ਤੇ ਇੱਕ ਕੋਸਾਈਡ ਕਾਪਰ ਹਮੇਸ਼ਾ ਕੱਲਾ ਕਰਨਾ, ਤਿੰਨ ਸੌ ਤੋਂ ਲੈ ਕੇ ਚਾਰ ਸੌ ਗ੍ਰਾਮ ਇਹਦੀ ਡੋਜ਼ ਆ, ਡੇਢ ਸੌ ਲੀਟਰ ਤੋਂ ਵੱਧ ਵੱਧ ਆਪਾਂ ਪਾਣੀ ਲਾਉਣਾ। ਕੋਸਾਈਡ ਇਹ ਆਪਣੇ ਕੋਲੇ ਨੈਕ ਬਲਾਸਟ, ਹਲਦੀ ਰੋਗ, ਉਹਦੇ ਤੋਂ ਆਪਣੇ ਕੋਲੇ ਮੇਨ ਫੰਗੀਸਾਈਡ ਦੀ ਤਰ੍ਹਾਂ ਆਪਾਂ ਵਰਤ ਸਕਦੇ ਹਾਂ, ਕੋਟੇਵਾ ਦੀ ਆਉਂਦੀ ਹੈ। ਇਹ ਵੀ ਇੱਕ ਕੋਸਾਈਡ ਤਿੰਨ ਹਜ਼ਾਰ ਆਉਂਦੀ ਹੈ ਭਾਰਤ ਦੇ ਨਾਮ ਤੇ, ਉਹ ਵੀ ਤੁਸੀਂ ਵਰਤ ਸਕਦੇ ਹੋ। ਤਾਂ ਇਹ ਫੰਗੀਸਾਈਡ ਨੇ ਬਾਈ, ਤੁਸੀਂ ਕਿਹੜਾ ਕੀਤਾ ਮੈਨੂੰ ਕਮੈਂਟ ਜ਼ਰੂਰ ਕਰਿਓ। ਇਹ ਮੇਨ ਮੇਨ ਸੀ ਜਿਹੜੇ ਪੁੱਛੇ ਜਾਂਦੇ ਨੇ ਭਰਾਵਾਂ ਵੱਲੋਂ, ਤਾਂ ਮੈਂ ਕੋਸ਼ਿਸ਼ ਕੀਤੀ ਹੈ ਵੀ ਤੁਹਾਨੂੰ ਵੀਡੀਓ ਦੇ ਜ਼ਰੀਏ ਦੱਸਦਾ। ਜੇ ਫੇਸਬੁੱਕ ਤੇ ਨਵੇਂ ਹੋ ਤਾਂ ਫੋਲੋ ਕਰ ਲਿਓ, ਜੇ YouTube ਤੇ ਹੋ ਤਾਂ ਸਬਸਕ੍ਰਾਈਬ ਕਰ ਲਿਓ। ਇਦਾਂ ਦੀਆਂ ਵੀਡੀਓ ਹੁਣ ਮੈਂ ਕੋਸ਼ਿਸ਼ ਕਰੂੰ ਵੀ ਲਗਾਤਾਰ ਪਾ ਦਾਂ। ਇਹ ਤੋਂ ਬਾਅਦ ਸੁੰਡੀ ਵਾਲੀ ਪਾਉਂਗਾ, ਉਸ ਤੋਂ ਬਾਅਦ ਐਨਪੀਕੇ ਵਾਲੀ ਪਾਉਂਗਾ, ਠੀਕ ਹੈ? ਸਾਰੀਆਂ ਦਵਾਈਆਂ ਪਾਵਾਂਗੇ ਤੇ ਪਾਰਟਿਕੂਲਰ ਇੱਕ ਇੱਕ ਪ੍ਰੋਡਕਟ ਦੀ ਵੀ ਵੀਡੀਓ ਪਾਉਂਦੇ ਰਹਾਂਗੇ। Thank you so much.